ਕੋਈ ਨਾ ਕੋਈ ਰੁਕਾਵਟ ਪਾਉਣਗੇ। ਦੇ ਤਹਿਤ 20 ਤਰੀਕ ਨੂੰ ਮੇਰਾ ਸਾਥੀ ਭਾਨਾ ਸਿੰਘ ਸਿੱਧੂ, ਜਿਹੜਾ ਹਮੇਸ਼ਾ ਪੰਜਾਬ ਦੇ ਹੱਕਾਂ ਲਈ ਬੋਲਿਆ, ਖੜਿਆ, ਲੜਿਆ, ਚਾਹੇ ਉਹ ਕਿਸਾਨੀ ਮੋਰਚੇ 'ਚ ਹੋਵੇ, ਚਾਹੇ ਉਹ ਟੋਲ ਪਲਾਜ਼ਾ ਤੇ ਹੋ ਰਹੀ ਲੁੱਟ ਲੋਕਾਂ ਦੀ ਉਹਦੇ ਖਿਲਾਫ ਹੋਵੇ, ਚਾਹੇ ਠੱਗ ਏਜੰਟਾਂ ਦੇ ਖਿਲਾਫ ਹੋਵੇ, ਉਸ ਬੰਦੇ ਨੇ 1 ਕਰੋੜ 60 ਲੱਖ ਰੁਪਇਆ ਜੋ ਸਾਡੇ ਕੋਲ ਲਿਖਤ ਹੈ, ਇਹਦਾ 10 ਲੱਖ, ਇਹਦਾ 20, ਇਹਦਾ 30 ਮੜਵਾਇਆ। ਅੱਜ ਹੀ ਮੈਨੂੰ ਕਰਨਾਲ ਤੋਂ ਫੋਨ ਆਇਆ ਕਿਸੇ ਦਾ, ਕਹਿੰਦੇ ਬਾਈ ਅਸੀਂ ਵੀ ਆਉਣਾ ਇਕੱਠ, ਜੇ 29 ਤਰੀਕ ਦਾ ਇਕੱਠ ਰੱਖਿਆ ਕੋਟ ਨੇ, ਵੀ ਸਾਡੇ ਵੀ 15 ਲੱਖ ਰੁਪਇਆ ਭਾਨੇ ਨੇ ਕਢਾ ਕੇ ਦਿੱਤੇ ਆ। ਜਿਹੜਾ ਕੰਮ ਸਰਕਾਰਾਂ ਦਾ, ਜਿਹੜਾ ਠੱਗਾਂ ਨੂੰ ਨੱਥ ਪਾਉਣੀ ਆ, ਨਕੇਲ ਮਾਰਨੀ ਆ, ਪਰਚੇ ਦੇਣੇ ਆ ਠੱਗਾਂ ਏਜੰਟਾਂ ਦੇ, ਜਿਹੜੇ ਅਰਬਾਂ ਰੁਪਇਆ ਠੱਗੀ ਬੈਠੇ ਆ ਪੰਜਾਬ ਦੇ ਲੋਕਾਂ ਦਾ, ਉਹਨੂੰ ਇੱਕ ਨੌਜਵਾਨ ਨੇ ਬੀੜਾ ਚੱਕਿਆ, ਕੰਮ ਸ਼ੁਰੂ ਕੀਤਾ, ਉਹਦੇ ਚੱਕ ਕੇ ਪਰਚਾ ਦਿੱਤਾ ਵੀ 10,000 ਰੁਪਇਆ ਇਹ ਕਿਸੇ ਠੱਗ ਏਜੰਟ ਬੀਬੀ ਤੋਂ ਇਹਨੇ ਮੰਗਿਆ। ਉਦੋਂ ਗਾਹਾਂ ਕੀ ਕੀਤਾ ਉਹਦੇ ਨਾਲ? ਰਾਤ ਨੂੰ ਸੀਆਈਏ ਸਟਾਫ ਲੁਧਿਆਣੇ ਉਹਨੂੰ ਅਲਫ ਨੰਗਾ ਕਰਕੇ 100 ਡਿਗਰੀ ਤੋਂ ਉੱਤੇ ਉਹਨੂੰ ਬੁਖਾਰ ਸੀਗਾ ਉਸ ਵੇਲੇ, ਬਾਹਰ ਬੰਨ੍ਹਦਾ ਸੀਆਈਏ ਸਟਾਫ ਦੇ ਵਿਹੜੇ 'ਚ, ਉੱਤੇ ਠੰਡਾ ਪਾਣੀ ਪਾਈ ਗਏ ਆ। ਤੇ ਆ ਭਗਵੰਤ ਜਿਹੜਾ ਤੁਸੀਂ ਬੜੇ ਚਾਵਾਂ ਨਾਲ ਚੁਣਿਆ, ਜਿਹੜਾ ਕਹਿੰਦਾ ਸੀ ਕਿ ਇਹ ਜਿਹੜੇ ਲੋਕ ਨੇ ਬਦਲਾਖੋਰੀ ਦੀ ਰਾਜਨੀਤੀ ਕਰਦੇ ਆ, ਇੱਕ ਆਮ ਬੰਦਾ, ਇੱਕ ਆਮ ਨੌਜਵਾਨ, ਐਡਾ ਵੱਡਾ ਖਤਰਾ ਖੜਾ ਹੋ ਗਿਆ ਉਹ ਤੋਂ ਭਗਵੰਤ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਉਹਦੀ Video ਬਣਾ ਕੇ ਕਹੇ ਵੀ ਮੈਨੂੰ ਭੇਜੋ। ਉਹਦੀ ਕਹਿੰਦਾ Video ਬਣਾ ਕੇ ਨੰਗਾ ਕਰਕੇ, ਇਹਦੀ ਕੁੱਟਮਾਰ ਕਰਕੇ ਮੈਨੂੰ Video ਬਣਾ ਕੇ ਭੇਜੋ। ਇਹ ਇੱਥੋਂ ਤੱਕ ਗਿਰ ਜਾਣਗੇ, ਨਿਕਲ ਜਾਣਗੇ ਯਾਰ। ਇਹ ਕਿਰਦਾਰ ਆ ਲੋਕਾਂ ਦੇ।
ਸੋ ਭਰਾਵੋ, ਅੱਜ ਮੈਨੂੰ ਹੁਣੀ ਪਤਾ ਲੱਗਿਆ 5 ਮਿੰਟ ਪਹਿਲਾਂ ਵੀ ਉਹਦੀ ਜ਼ਮਾਨਤ ਹੋ ਗਈ,
ਅੱਜ ਹੀ ਹੋਈ ਆ ਜ਼ਮਾਨਤ ਹੋਈ। ਤੇ ਸਾਨੂੰ ਇਹ ਵੀ ਆ, ਮੈਂ ਪਹਿਲਾਂ ਹੀ ਕਹਿੰਦਾ ਸੀਗਾ ਵੀ ਹੋ ਸਕਦਾ ਹੋਰ ਕਿਸੇ ਪਰਚੇ 'ਚ ਗ੍ਰਿਫਤਾਰੀ ਪਾ ਦੇਣ, ਕਿਉਂਕਿ ਤੁਹਾਡੇ ਸਾਹਮਣੇ ਇਹ ਵਾਪਰਿਆ ਖਹਿਰੇ ਨਾਲ। 4 ਮਹੀਨੇ ਖਹਿਰਾ ਜੇਲ੍ਹ 'ਚ ਬੰਦ ਰੱਖਿਆ, ਇੱਕ ਪਰਚੇ 'ਚ ਜ਼ਮਾਨਤ ਹੋਈ, ਦੂਜੇ 'ਚ ਪਾਤਾ। ਦੂਜੇ ਪਰਚੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਉਹਦੀ ਉਹ ਸੁਪਰੀਮ ਕੋਰਟ ਤੱਕ ਗਿਆ ਭਗਵੰਤ ਮਾਨ। ਕਿੰਨੇ ਪੈਸੇ ਲਾਏ? 5 ਕਰੋੜ ਰੁਪਇਆ ਖਰਚਿਆ ਤੇ 250 ਵਕੀਲਾਂ ਦੀ ਫੌਜ ਆ ਸਰਕਾਰ ਕੋਲੇ, ਐਡਵੋਕੇਟ ਜਨਰਲ ਤੋਂ ਲੈ ਕੇ ਥੱਲੇ ਤੱਕ। ਤੇ ਇਹਨੇ ਵਕੀਲ ਖੜੇ ਕੀਤੇ ਖਹਿਰੇ ਦੇ ਖਿਲਾਫ ਕਿਹੜੇ? ਦਿੱਲੀੋਂ, ਜਿਨ੍ਹਾਂ ਦੀ 1 ਘੰਟੇ ਦੀ ਫੀਸ 10 ਤੋਂ 15 ਲੱਖ ਰੁਪਏ।
ਇੰਨਾ ਜ਼ੋਰ ਸਾਡੇ ਵਰਗਿਆਂ ਨੂੰ ਅੰਦਰ ਦੇਣ ਤੇ ਲਾਉਣਾ ਹੈ, ਪਰਚੇ ਕਰਕੇ ਜੇਲ੍ਹਾਂ 'ਚ ਬੰਦ ਕਰਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਮੇਰੇ ਤੇ ਪਰਚਾ ਦਿੱਤਾ ਸੀਗਾ ਇਹਨਾਂ ਨੇ ਹਰੀਕੇ ਪੱਤਣ ਤਰਨਤਾਰਨ ਜ਼ਿਲ੍ਹੇ 'ਚ, ਕਾਹਦਾ? ਕਹਿੰਦੇ ਲੱਖਾ ਚਿੱਟਾ ਵੇਚਦਾ, ਇਹਦੇ ਚਿੱਟਾ ਵੇਚਣ ਦਾ ਸੰਬੰਧ ਹੈ। ਜਿਹੜਾ ਬੰਦਾ 10 ਸਾਲ ਤੋਂ ਲੜਾਈ ਲੜ ਰਿਹਾ ਹੈ ਪੰਜਾਬ ਲਈ, ਬੋਲੀ ਲਈ, ਪਾਣੀਆਂ ਲਈ, ਚਿੱਟਿਆਂ ਨਸ਼ਿਆਂ ਦੇ ਖਿਲਾਫ, ਉਹਦੇ ਪਰਚਾ ਵੀ ਕਾਹਦਾ ਦਿੱਤਾ? ਚਿੱਟੇ ਦਾ। ਮੇਰਾ ਧੰਨਵਾਦ ਪੰਜਾਬ ਦੇ ਲੋਕਾਂ ਦਾ ਕਿ ਤੁਸੀਂ ਇਕੱਠੇ ਹੋ ਗਏ ਮਹਾਰਾਜ ਦੇ ਪਿੰਡ ਮਹਾਰਾਜ ਤੇ ਪਰਚੇ ਨੂੰ ਰੱਦ ਕਰਨਾ ਪੈ ਗਿਆ। ਸੋ ਭਰਾਵੋ, ਤੁਹਾਨੂੰ ਇੱਕ ਤਾਂ ਇਹ ਬੇਨਤੀ ਹੈ ਕਿ 29 ਤਰੀਕ ਦਾ ਇਕੱਠ ਰੱਖਿਆ ਕੋਟਕਪੂਰੇ ਭਾਨੇ ਦੇ ਪਿੰਡ, ਚਾਹੇ ਉਹਦੀ ਜ਼ਮਾਨਤ ਹੋ ਵੀ ਗਈ ਤਾਂ ਵੀ ਪਹੁੰਚਣਾ, ਕਿਉਂਕਿ ਝੂਠਾ ਪਰਚਾ ਐ ਨਹੀਂ ਪਤਾ ਕਿ ਹੋਰ ਦੋ ਚਾਰ ਪਰਚੇ ਤਿਆਰ ਕਰੀ ਬੈਠੇ ਹੋਣ ਉਹਦੀ ਗ੍ਰਿਫਤਾਰੀ ਪਾਉਣ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਜੇ ਇਕੱਠੇ ਹੋ ਜਾਓਗੇ, ਜਾਗ ਜਾਓਗੇ, ਨਾਲ ਖੜ ਜਾਓਗੇ, ਤਾਂ ਸਾਡੀ ਖਾਤਰ ਲੜਨ ਵਾਲੇ, ਬੋਲਣ ਵਾਲੇ ਬਚੇ ਰਹਿਣਗੇ। ਤੇ ਇਕੱਲੇ ਇਕੱਲੇ ਨੂੰ ਜਾਂ ਇਹ ਮਰਵਾਉਣਗੇ ਜਾਂ ਜੇਲ੍ਹਾਂ 'ਚ ਬੰਦ ਕਰਨਗੇ। ਹਾਂਜੀ
ਬਾਈ ਜੀ, ਹੈਲੋ, ਸੱਚ ਬੋਲਣ ਵਾਲੇ ਵਾਸਤੇ ਨਾ ਜੀ ਪਰਚੇ, ਪਰਚੇ ਪਰਚੇ ਹੋਈ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ।
ਜਿਹੜਾ ਸੱਚ ਬੋਲਦਾ ਉਹਦੇ ਪਰਚੇ ਹੁੰਦੇ ਆ ਪਿੰਡਾਂ ਦੇ ਵਿੱਚ। ਤੁਸੀਂ ਸਾਥ ਦਿਆ ਕਰੋ, ਠੀਕ ਆ? ਤੁਸੀਂ ਸਾਥ ਦਿਆ ਕਰੋ ਉਹਨਾਂ ਬੰਦਿਆਂ ਦੇ।
ਮਿਹਰਬਾਨੀ ਬਾਈ। ਇਹਨੇ ਕਿਹਾ ਸੱਚ ਬੋਲਣ ਦੇ ਪਰਚੇ ਆ ਬਾਈ ਨੇ। ਸੱਚ ਨੂੰ ਫਾਂਸੀ ਹੈ, ਸੱਚ ਨੂੰ ਕਾਲ ਕੋਠੜੀਆਂ ਨੇ, ਇਹ ਐਂ ਹੁੰਦਾ, ਇਹ ਕੋਈ ਨਵੀਂ ਗੱਲ ਨਹੀਂ। ਉਹ ਪਿੰਡਾਂ 'ਚ ਵੀ ਵਰਤਾਰਾ ਇਹੀ ਹੈ। ਉਹ ਪਹਿਲਾਂ ਵਰਤਾਰੇ ਇਹੀ ਸੀ, ਜੇ ਬਾਦਲ ਦੀ ਸਰਕਾਰ ਰਹੀ ਤਾਂ ਦੂਜੀਆਂ ਧਿਰਾਂ ਦੇ ਪਰਚੇ, ਜੇ ਕਾਂਗਰਸ ਆ ਗਈ ਦੂਜੀਆਂ ਧਿਰਾਂ ਦੇ ਪਰਚੇ, ਅੱਜ ਵੋਕਰ ਵਾਲੇ ਆ ਗਏ ਦੂਜਿਆਂ ਦੇ ਪਰਚੇ। ਪਰ ਮੈਨੂੰ ਗੱਲ ਦਾ ਜਵਾਬ ਦਿਓ, ਤੁਸੀਂ
ਇਹਨਾਂ ਲੀਡਰਾਂ ਪਿੱਛੇ ਦੁਸ਼ਮਣੀਆਂ ਪਾ ਲੈਂਦੇ ਹੋ, ਬੋਲਣੋਂ ਹਟ ਜਾਂਦੇ ਹੋ, ਵਿਆਹ ਸ਼ਾਦੀਆਂ ਦੇ ਇੱਕ ਦੂਜੇ ਨੂੰ ਬੁਲਾਉਣੋਂ ਹਟ ਜਾਂਦੇ ਹੋ।
ਤੁਹਾਡੇ ਪਿੱਛੇ ਕੋਈ ਲੀਡਰ ਜੇਲ੍ਹ ਗਿਆ, ਕਿ ਲੀਡਰ ਦਾ ਸਿਰ ਪਾੜਿਆ ਕਿਸੇ ਨੇ ਪਾਟਿਆ? ਲੜਨਾ ਮਰਨਾ ਅਸੀਂ ਲੋਕਾਂ ਨੇ ਆ, ਦੁਸ਼ਮਣੀਆਂ ਸਾਡੀਆਂ ਪੈ ਜਾਂਦੀਆਂ, ਪਰ ਇਹ ਰਾਜ ਭਾਗ ਕਰਕੇ ਹੋ ਜਾਂਦੇ ਆ। ਤਾਂ ਇਹ ਕਹਿਣਾ ਬਾਈ, ਪਿੰਡਾਂ ਦੀਆਂ ਸਾਂਝਾਂ ਭਾਈਚਾਰਾ ਕਾਇਮ ਕਰ ਲਓ, ਏਕਾ ਰੱਖਿਆ ਕਰੋ, ਵੋਟ ਜਿਹਨੂੰ ਮਰਜ਼ੀ ਪਾ ਲਓ, ਸੋਚਣਾ ਪਾਉਣੀ ਹੁੰਦੀ ਹੈ, ਪਰ ਪਿੰਡਾਂ ਦੇ ਵਿੱਚ ਸਾਂਝ ਕਾਇਮ ਕਰਕੇ ਰੱਖਿਓ। ਸੋ ਅਗਲੀ ਗੱਲ ਮੈਂ ਕਰਦਾ, ਨਸ਼ੇ ਦੇ ਖਿਲਾਫ, ਚਿੱਟੇ ਦੇ ਖਿਲਾਫ ਹੀ ਲੜਾਈ ਲੜ ਰਹੇ ਆਪਾਂ। ਤੁਹਾਡੇ ਪਿੰਡ ਦੇ ਕੀ ਹਾਲਾਤ ਆ ਬਾਈ? ਚਿੱਟਾ ਕਿੰਨਾ ਕੁ ਬਾਈ ਪਿੰਡ ਵਾਲਿਓ, ਕੈਲੇ ਬੰਦਰ ਵਾਲਿਓ?
80% ਨਸ਼ਾ ਕਹਿੰਦੇ ਪਿੰਡ 'ਚ।
ਕੈਪਟਨ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, 4 ਹਫ਼ਤਿਆਂ 'ਚ ਮੁਕਾ ਦੂੰਗਾ।
ਤੇ ਭਗਵੰਤ ਕਹਿੰਦਾ ਸੀ 4 ਮਹੀਨਿਆਂ 'ਚ ਮੁਕਾ ਦੂੰਗਾ। ਹੁਣ ਤਾਂ ਭਾਈ 22 ਮਹੀਨੇ ਹੋ ਚੱਲੇ। ਭਾਈ ਦੱਸਿਓ, ਸਹੀ ਗੱਲ ਹੈ? ਸਾਰੇ ਬੰਦੇ ਪਿੰਡ ਵਾਲੇ ਦੱਸੋ, ਚਿੱਟਾ ਵਾਕਈ 80% ਹੈਗਾ? ਬਾਹਾਂ ਖੜੀਆਂ ਨਾ ਕਰ ਦਿਓ, ਜੇ ਹੈਗਾ ਕਰ ਦਿਓ, ਜੇ ਹੈਗਾ ਨਹੀਂ ਹੈਗਾ ਨਾ ਕਰਿਓ।
ਤੁਹਾਨੂੰ ਦਾਲ ਚੀਨੀ ਨਾ ਮਿਲੇ, ਦਾਲ ਖੰਡ ਨਾ ਮਿਲੇ, ਚਿੱਟਾ ਹੁਣ ਲਿਆਉਂਦੇ ਨੇ।
ਫਿਰ ਮੈਨੂੰ ਇਹ ਦੱਸੋ,
ਹੈਂ?
ਇਹ ਗੱਲ ਦਾ ਜਵਾਬ ਦਿਓ ਬਾਈ। ਇੱਕ ਬੇਨਤੀ ਆ ਤੁਹਾਨੂੰ, ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਮੈਂ ਜਿਹੜੀਆਂ ਗੱਲਾਂ ਕਰਨੀਆਂ ਤੁਹਾਡੇ ਆਉਣ ਵਾਲੇ ਸਮੇਂ ਬਾਰੇ ਕਰਨੀਆਂ, ਪੰਜਾਬ ਦੇ ਅਗਲੇ ਭਵਿੱਖ ਬਾਰੇ ਕਰਨੀਆਂ। ਹੁਣ ਜਿਹੜੇ ਵੀ ਬੰਦੇ ਖੜੇ ਹੋ, ਚਾਹੇ 10-20 ਮਿੰਟ ਘਰੇ ਧਾਰ ਕੱਢਣੀ ਹੋਵੇ, ਲੇਟ ਕੱਢ ਲਿਓ ਜਾ ਕੇ, ਪਰ ਜਾਇਓ ਮੇਰੀ ਸੁਣ ਕੇ, ਕਿਉਂਕਿ ਜਦੋਂ ਵਿੱਚੋਂ ਬੰਦਾ ਹਿੱਲ ਜੁਲ ਕਰਦਾ ਤਾਂ ਲਿਵ ਟੁੱਟ ਜਾਂਦੀ ਹੈ ਗੱਲ। ਧਿਆਨ ਨਾਲ ਮੇਰਾ ਵੀ ਗੱਲਾਂ ਨੂੰ ਮੇਰੀਆਂ ਨੂੰ ਲੜ ਬੰਨ੍ਹ ਲਓ। ਅਖੀਰ ਦੇ ਉੱਤੇ ਤੁਹਾਨੂੰ ਮੈਂ ਆ ਦੇ ਦੂੰਗਾ ਮਾਈਕ, ਜਿਹੜੇ ਬੰਦੇ ਦੇ ਸਵਾਲ ਹੋਏ ਉਹ ਪੁੱਛ ਲਿਓ ਮੈਥੋਂ, ਜਵਾਬ ਦੇ ਕੇ ਜਾਓ।
ਪੁੱਛਾਂਗੇ ਜੀ ਜ਼ਰੂਰ।
ਸੋ ਮੈਂ ਗੱਲ ਕਰਦੇ ਆਪਾਂ ਚਿੱਟੇ ਦੀ, ਨਸ਼ਿਆਂ ਦੀ। ਕੀ ਸਰਕਾਰ ਰੋਕ ਸਕਦੀ ਹੈ ਕਿ ਨਹੀਂ ਰੋਕ ਸਕਦੀ, ਇਹ ਵੀ ਦੱਸੋ।
ਲਾਕਡਾਊਨ ਦੇ ਵਿੱਚ 1 ਮਿੰਟ ਚ ਅੰਦਰ ਵਾੜ ਸਕਦੇ ਆ ਸਾਰਿਆਂ ਨੂੰ।
ਬਿਲਕੁਲ, ਜੇ ਸਰਕਾਰਾਂ ਚਾਹਣ ਤਾਂ ਕਰੋਨੇ ਦੇ ਵਿੱਚ 3 ਕਰੋੜ ਬੰਦਾ ਘਰਾਂ 'ਚ ਵਾੜਤਾ ਸੀ। ਕੋਈ ਦੇਖਿਆ ਸੀ ਕੋਈ ਬਾਹਰ ਬੰਦਾ ਫਿਰਦਾ, ਕੋਈ ਗਲੀ 'ਚ, ਕੋਈ ਸੜਕ ਤੇ? ਜੇ 3 ਕਰੋੜ ਬੰਦੇ ਨੂੰ ਘਰਾਂ 'ਚ ਵਾੜ ਸਕਦੇ ਆ, ਚਿੱਟਾ ਵੇਚਣ ਵਾਲੇ ਕਿੰਨੇ ਕੁ ਹੋਣੇ ਆ? 10,000, 20,000, 50,000, ਲੱਖ ਸਾਰੇ ਪੰਜਾਬ 'ਚ। ਤੁਹਾਡੇ ਪਿੰਡ ਜਿਹੜੇ ਵੇਚਦੇ ਆ, ਤੁਹਾਨੂੰ ਵੀ ਪਤਾ ਹੋਣਾ ਤੇ ਸਰਕਾਰ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਹੋਣਾ। ਇਹ ਕੇਵਲ ਰਹਿ ਜਾਂਦੀ।